ਦੋਸਤੋ, ਅਕਾਲ ਅਕੈਡਮੀ ਬਿਲਗਾ ਵਿਖੇ ਵਣ ਮਹਾਂ ਉਤਸਵ ਮਨਾਇਆ ਗਿਆ, ਜਿਸ ਦੇ ਸਬੰਧ ਵਿੱਚ ਸਕੂਲ ਦੇ ਕੈਂਪਸ ਵਿੱਚ ਪੌਦੇ ਵੱਡੀ ਗਿਣਤੀ ਵਿੱਚ ਲਗਾਏ ਗਏ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਪੁੱਜੇ ਹੋਏ ਸੀ ਮਾਰਕੀਟ ਕਮੇਟੀ ਬਿਲਗਾ ਦੇ ਚੇਅਰਮੈਨ ਬੀਬੀ ਗੁਰਮੀਤ ਕੌਰ। ਉਹਨਾਂ ਨੇ ਇਸ ਮੌਕੇ ਤੇ ਪੌਦਾ ਲਗਾਇਆ। ਉਹਨਾਂ ਤੋਂ ਇਲਾਵਾ ਸਕੂਲ ਦੇ ਪ੍ਰਿੰਸੀਪਲ ਹਰਪ੍ਰੀਤ ਕੌਰ ਸਾਹਨੀ, ਸਕੂਲ ਸਟਾਫ ਅਤੇ ਮਾਪੇ ਬੱਚਿਆਂ ਦੀ ਵੱਡੀ ਗਿਣਤੀ ਵਿੱਚ ਇਸ ਮੌਕੇ ਤੇ ਪਹੁੰਚੇ ਹੋਏ ਸੀ, ਜਿਨ੍ਹਾਂ ਨੇ ਇਸ ਪੌਦਾ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਇਸ ਵਣ ਮਹਾਂ ਉਤਸਵ ਦੇ ਸੰਬੰਧ ਵਿੱਚ ਕਰਵਾਏ ਗਏ ਸਮਾਗਮ ਦੇ ਆਓ ਤੁਹਾਨੂੰ ਹੋਰ ਵੀ ਦ੍ਰਿਸ਼ ਦਿਖਾਉਂਦੇ ਹਾਂ, ਜਿਸ ਦੇ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਕਵਿਤਾਵਾਂ, ਕਵੀਸ਼ਰੀ, ਸ਼ਬਦ ਕੀਰਤਨ ਅਤੇ ਹੋਰ ਐਕਟੀਵਿਟੀ ਜਿਹੜੀ ਆ ਮੌਕੇ ਤੇ ਪੇਸ਼ ਕੀਤੀ ਗਈ। ਆਓ ਤੁਹਾਨੂੰ ਉਹ ਵੀ ਦ੍ਰਿਸ਼ ਦਿਖਾਉਂਦੇ ਹਾਂ।
ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ, ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ।
ਮੈਂ ਤਾਂ ਹੈਰਾਨ ਮਾਲਕਾ ਤੇਰੀਆਂ ਹਰਕਤਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਲੱਖਾਂ ਆਕਾਸ਼ ਬਣਾਏ, ਲੱਖਾਂ ਪਾਤਾਲ ਤੂੰ, ਕੈਸੇ ਢੰਗ ਨਾਲ ਬਣਾਏ ਆਪੇ ਦਿਨ ਰਾਤ ਤੂੰ। ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ, ਤੇਰਾ ਦੱਸ ਲੇਖਾ ਕਿਵੇਂ ਸਕਦਾ ਅਵਤਾਰ ਮੈਂ। ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਅੱਜ ਅਸੀਂ ਸਾਰੇ ਇੱਥੇ ਪਲਾਂਟੇਸ਼ਨ ਡਰਾਈਵ ਸੈਲੀਬ੍ਰੇਟ ਕਰਨ ਲਈ ਇਕੱਠੇ ਹੋਏ ਹਾਂ, ਵਣ ਮਹਾ ਉਤਸਵ। ਹਰ ਸਾਲ ਅਸੀਂ ਇਹ ਤਿਉਹਾਰ ਮਨਾਉਂਦੇ ਹਾਂ ਅਤੇ ਆਪਣੇ ਬੱਚਿਆਂ ਨੂੰ ਇਹ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪੌਦਿਆਂ ਦੀ ਕਦਰ ਕਰਨ, ਦਰਖਤਾਂ ਦੀ ਕਦਰ ਕਰਨ ਤੇ ਵੱਧ ਤੋਂ ਵੱਧ ਉਗਾਉਣ। ਅੱਜ ਦੇ ਇਸ ਸੈਲੀਬ੍ਰੇਸ਼ਨ ਦੇ ਵਿੱਚ ਮੈਂ ਗੁਰਮੀਤ ਕੌਰ ਜੀ, ਚੇਅਰਮੈਨ ਆਫ ਮੰਡੀ ਬੋਰਡ, ਬਲਵੀਰ ਕੌਰ ਜੀ ਅਤੇ ਸਰਦਾਰ ਭੁਪਿੰਦਰ ਸਿੰਘ ਜੀ, ਸਰਪੰਚ ਆਫ ਮੋਤੀਪੁਰ ਖਾਲਸਾ ਸਰਦਾਰ ਨਿਰਮਲ ਸਿੰਘ ਜੀ, ਸਰਪੰਚ ਸਾਹਿਬ ਉੱਪਲ ਭੂਪਾ ਸਰਦਾਰ ਕਰਨੈਲ ਸਿੰਘ ਜੀ, ਗੁਰਿੰਦਰ ਸਿੰਘ ਜੀ, ਪੀਟੀਏ ਮੈਂਬਰ ਜੋਗਿੰਦਰ ਸਿੰਘ ਜੀ, ਵੀਰ ਜੀ ਰਣਧੀਰ ਸਿੰਘ ਜੀ, ਸਤਪਾਲ ਸਿੰਘ ਜੀ, ਨਛੱਤਰ ਕੌਰ ਜੀ ਅਤੇ ਸੁਖਜੀਤ ਕੌਰ ਜੀ। ਅਸੀਂ ਸਾਰਿਆਂ ਦੀ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਥੇ ਸ਼ਮੂਲੀਅਤ ਕੀਤੀ। ਸਭ ਹੀ ਆਪਣੇ ਆਪਣੇ ਕੰਮਾਂ ਵਿੱਚ ਬਹੁਤ ਰੁੱਝੇ ਹੋਏ ਹੁੰਦੇ ਹਨ, ਰੁਝੇਵੇਂ ਬਹੁਤ ਹਨ, ਪਰ ਫਿਰ ਵੀ ਤੁਸੀਂ ਸਾਡੇ ਇੱਕ ਦਿਨ ਪਹਿਲਾਂ ਸੱਦੇ ਤੇ ਇੱਥੇ ਆਉਂਦੇ ਹੋ ਤੇ ਅਸੀਂ ਤੁਹਾਡੇ ਬਹੁਤ ਹੀ ਧੰਨਵਾਦੀ ਹਾਂ। ਤੁਹਾਡੇ ਇੱਥੇ ਆਉਣ ਤੇ, ਸ਼ਾਮਲ ਹੋਣ ਤੇ ਇਸ ਗੱਲ ਦੀ ਗਵਾਹੀ ਹੈ ਕਿ ਤੁਸੀਂ ਸਾਰੇ ਹੀ ਸੋਸ਼ਲ ਰਿਫਾਰਮਰ ਹੋ, ਸਮਾਜਿਕ ਸੁਧਾਰਕ ਹੋ ਤੇ ਤੁਹਾਡੀ ਕੋਸ਼ਿਸ਼ ਰਹਿੰਦੀ ਹੈ ਕਿ ਤੁਸੀਂ ਹਰ ਘੜੀ, ਹਰ ਪਲ ਇਸ ਸਮਾਜ ਦਾ ਭਲਾ ਕਰੋ ਕਿਸੇ ਨਾ ਕਿਸੇ ਤਰੀਕੇ ਨਾਲ। ਇੱਥੇ ਆ ਕੇ ਤੁਸੀਂ ਬੱਚਿਆਂ ਵਿੱਚ ਆਉਂਦੇ ਹੋ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਹੋ ਅਤੇ ਬੱਚੇ ਖੁਸ਼ ਹੁੰਦੇ ਹਨ। ਅਸੀਂ ਤੁਹਾਡੇ ਸਾਰੇ ਸਟਾਫ ਵੱਲੋਂ, ਮੈਨੇਜਮੈਂਟ ਵੱਲੋਂ ਮੈਂ ਤੁਹਾਡੀ ਤਹਿ ਦਿਲੋਂ ਧੰਨਵਾਦੀ ਹਾਂ। ਪੌਦਿਆਂ ਦੀ ਕੀ ਮਹੱਤਤਾ ਹੈ? ਪੌਦੇ, ਦਰਖਤ ਸਾਡੇ ਲਈ ਕਿਵੇਂ ਲਾਭਦਾਇਕ ਹਨ? ਅਸੀਂ ਨਰਸਰੀ ਤੋਂ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੰਦੇ ਹਾਂ। ਮੋਰਓਵਰ, ਸਭ ਕਿਸਾਨਾਂ ਦੇ ਬੱਚੇ ਤੇ ਬੱਚੀਆਂ ਹਨ। ਇਹਨਾਂ ਦਰਖਤਾਂ ਵਿੱਚ ਹੀ ਅਸੀਂ ਪਲੇ ਵੱਡੇ ਹੋਏ ਹਾਂ ਔਰ ਇਹਨਾਂ ਦੀ ਕੀ ਮਹੱਤਤਾ ਹੈ, ਸਾਨੂੰ ਪਤਾ ਹੈ। ਅੰਬ ਖਾਂਦੇ ਹਾਂ, ਜਾਮਨੂੰ ਖਾਂਦੇ ਹਾਂ, ਛਾਂ 'ਚ ਬੈਠਦੇ ਹਾਂ, ਆਪਣੇ ਪਸ਼ੂ ਛਾਂ 'ਚ ਬੰਨ੍ਹਦੇ ਹਾਂ। ਇਹ ਛੋਟੀਆਂ ਛੋਟੀਆਂ ਗੱਲਾਂ ਦਾ ਸਾਨੂੰ ਪਤਾ ਬਚਪਨ ਤੋਂ ਹੀ ਲੱਗ ਜਾਂਦਾ ਹੈ ਤੇ ਕੁਝ ਗੱਲਾਂ ਜਿਹੜੀਆਂ ਟੈਕਨੀਕਲ ਟਰਮਸ ਹੁੰਦੀਆਂ ਨੇ, ਆਕਸੀਜਨ ਦਿੰਦੇ ਨੇ, ਕਾਰਬਨ ਡਾਈਆਕਸਾਈਡ ਅਬਜ਼ੌਰਬ ਕਰਦੇ ਨੇ ਤੇ ਸਾਡੇ ਈਕੋਸਿਸਟਮ ਨੂੰ ਸਸਟੇਨ ਕਰਦੇ ਨੇ, ਸਾਡੇ ਵਾਤਾਵਰਨ ਨੂੰ ਬਿਊਟੀਫਾਈ ਕਰਦੇ ਨੇ। ਪਲਾਂਟ ਕਿੰਨੀ ਤਰ੍ਹਾਂ ਦੇ ਹੁੰਦੇ ਨੇ, ਕਿੱਥੇ ਉਗਾਏ ਜਾਂਦੇ ਨੇ, ਕਿਹੜੇ ਪਲਾਂਟ ਜਿਹੜੇ ਨੇ ਉਹ ਕਿਹੜੀ ਧਰਤੀ 'ਚ ਉਗਾਏ ਜਾਂਦੇ ਨੇ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।